ਇੱਕ ਪਾਸੇ ਲੱਖੇ ਸਿਧਾਣੇ ਨੂੰ ਕਿਹਾ ਜਾ ਰਿਹਾ ਵੀ ਇਹ ਮੋਦੀ ਹੁਣਾਂ ਦਾ ਆ ਜਾਂ ਇਹਦਾ ਆ ਜਾਂ ਉਹਦਾ ਆ, ਠੀਕ ਆ। ਇੱਕ ਪਾਸੇ ਹੁਣ ਭਾਨੇ ਦਾ ਕੇਸ 'ਚ ਇਹ ਕਿਹਾ ਜਾ ਰਿਹਾ ਵੀ ਕੌਂਕੇ ਜੀ ਦਾ ਕੇਸ ਹੁਣ ਨਿਕਲ ਕੇ ਆਇਆ ਸੀ ਵੀ ਉਹਦਾ ਨਾ ਇੰਨਾ ਰੌਲਾ ਪਵੇ, ਇਸ ਲਈ ਭਾਨੇ ਨੂੰ ਸਾਹਮਣੇ ਇਹ ਇਦਾਂ ਲੈ ਕੇ ਆਏ ਆ। ਇਹ ਗੱਲ ਮੈਂ ਨਹੀਂ ਕਹਿ ਰਿਹਾ ਵੀਰਿਓ, ਇਹ ਜਿਹੜੇ ਲੋਕ ਕਹਿ ਰਹੇ ਆ ਜਿਹੜੇ ਭਾਨੇ ਦੇ ਹੱਕ 'ਚ ਨਹੀਂ ਆ, ਮੈਂ ਉਹਨਾਂ ਲੋਕਾਂ ਦੀ ਗੱਲ ਤੁਹਾਡੇ ਤੱਕ ਪਹੁੰਚਾ ਰਿਹਾ। ਹੁਣ ਇਹ ਨਹੀਂ ਵੀ ਮੈਂ ਨਹੀਂ ਭਾਨੇ ਦੇ ਹੱਕ 'ਚ, ਠੀਕ ਹੈ ਨਾ। ਹੁਣ ਇਹ ਰੌਲਾ ਪੈ ਰਿਹਾ ਵੀ ਸੋਸ਼ਲ ਮੀਡੀਆ ਤੇ ਵੀਡੀਓ ਜਿਹੜਾ ਕਰਦਾ ਸੀ ਉਹਦੇ ਲਈ ਇੰਨੇ ਲੱਖਾਂ ਲੋਕ ਆ ਗਏ ਆ, ਕੌਂਕੇ ਜੀ ਲਈ ਕੋਈ ਨਹੀਂ ਆਇਆ। ਹਾਂਜੀ, ਤੇ ਜਿਹੜੇ ਅੰਮ੍ਰਿਤਪਾਲ, ਜਿਹੜਾ ਵੀਰ ਆਪਣਾ ਅੰਮ੍ਰਿਤਪਾਲ ਤੁਹਾਨੂੰ ਪਤਾ ਜੇਲ੍ਹ 'ਚ ਆ, ਜਾਂ ਆ ਬਾਈ ਸਿੱਧੂ ਜਿਹੜਾ ਇਸ ਦੁਨੀਆ ਤੇ ਨਹੀਂ ਆ, ਜਿਹੜੇ ਇਹਨਾਂ ਦੀ ਸੋਚ ਵਾਲੇ ਆ ਉਹ ਵੀ ਲੱਖੇ ਤੇ ਭਾਨੇ ਦੇ ਨਾਲ ਨਹੀਂ ਆ ਰਹੇ, ਕਿਉਂਕਿ ਇਹ ਕਿਹਾ ਜਾ ਰਿਹਾ ਭਈ ਬਾਈ ਲੱਖਾ ਇਸ ਵੀਰ ਨਾਲ ਨਹੀਂ ਸੀ ਤੁਰਿਆ, ਠੀਕ ਹੈ ਜੀ। ਉਹਨਾਂ ਨੂੰ ਇਸ ਗੱਲ ਦਾ ਉਹ ਆ, ਠੀਕ ਹੈ। ਜੋ ਕੁਝ ਹੋ ਰਿਹਾ ਮੈਂ ਤੁਹਾਨੂੰ ਉਹ ਦੱਸ ਰਿਹਾ ਆ। ਜਿਹੜੇ ਬਾਈ ਸਿੱਧੂ ਦੇ ਨਾਲ ਸੀ ਉਹਨਾਂ ਦੀ ਸੋਚ ਦੇ ਨਾਲ ਆ, ਚਲੋ ਇਸ ਦੁਨੀਆ ਤੇ ਨਹੀਂ ਆ ਵੀਰਾ, ਇਸ ਦੀ ਸੋਚ ਵਾਲੇ ਇਨਸਾਨ ਲੱਖੇ ਨੂੰ ਚੰਗਾ ਨਹੀਂ ਕਹਿ ਰਹੇ। ਭਈ ਸਿੱਧੂ ਵੇਲੇ ਤਾਂ ਲੱਖਾ ਮੂਹਰੇ ਆਇਆ ਨਹੀਂ ਸੀ ਉਦੋਂ, ਜਦੋਂ ਜਦੋਂ ਚਾਹੀਦਾ ਸੀ, ਹੁਣ ਆਇਆ ਆ, ਤੇ ਲੱਖੇ ਨੂੰ ਕਿਉਂ ਨਹੀਂ ਪੁਲਿਸ ਚੱਕਦੀ? ਠੀਕ ਆ, ਇਹ ਜਿੰਨੀਆਂ ਵੀ ਮੈਂ ਗੱਲਾਂ ਕਹਿ ਰਿਹਾ ਇਹ ਮੇਰੇ ਸਵਾਲ ਨਹੀਂ, ਲੋਕਾਂ ਦੇ ਸਵਾਲ ਮੈਂ ਤੁਹਾਡੇ ਤੱਕ ਪਹੁੰਚਾ ਰਿਹਾ ਵੀ ਲੱਖਾ ਇੰਨਾ ਕੁਝ ਕਹਿੰਦਾ ਆ, ਇਹਨੂੰ ਕਿਉਂ ਨਹੀਂ ਪੁਲਿਸ ਚੱਕਦੀ, ਇਹ ਕਿੱਦਾਂ ਉਦਾਂ ਹੀ ਤੁਰਿਆ ਫਿਰਦਾ ਆ? ਹਾਂਜੀ, ਉੱਥੇ ਦਾ ਕੋਈ ਕੁਝ ਬੋਲੇ ਉਹਨੂੰ ਉਦਾਂ ਹੀ ਚੱਕ ਲਿਆ ਜਾਂਦਾ, ਠੀਕ ਹੈ ਜੀ। ਤੇ ਉਹੀ ਲੱਖਾ ਅੰਮ੍ਰਿਤਪਾਲ ਵੇਲੇ ਵੀ ਨਹੀਂ ਸਾਹਮਣੇ ਆਇਆ ਜਿਹੜਾ ਲੋਕ ਕਹਿ ਰਹੇ ਆ, ਠੀਕ ਹੈ ਜੀ। ਤੇ ਇਦਾਂ ਹੀ ਇਹ ਆ ਵੀ ਭਾਨਾ ਵੀ ਨਹੀਂ ਅੰਮ੍ਰਿਤਪਾਲ ਵੇਲੇ ਸਾਹਮਣੇ ਆਇਆ, ਉਦੋਂ ਨਹੀਂ ਇਹਨੇ ਰੌਲਾ ਪਾਇਆ, ਉਦੋਂ ਲੋਕ ਵੀ ਨਹੀਂ ਸਾਹਮਣੇ ਆਏ, ਹੁਣ ਲੋਕ ਭਾਨਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਲਾ ਉਹਦੇ ਲਈ ਸਾਹਮਣੇ ਆਈ ਜਾਂਦੇ ਆ। ਸੋ ਕਾਫੀ ਗੱਲਾਂ ਆ, ਆਪਣੇ ਪੰਜਾਬੀਆਂ 'ਚ ਏਕਾ ਹੈ ਨਹੀਂਗਾ, ਠੀਕ ਹੈ ਜੀ। ਸੋ ਉਹੀ ਵੀ ਜਿਹੜਾ ਭਾਨਾ ਤੇ ਲੱਖਾ ਆ ਇਹ ਆਮ ਸਰਕਾਰ ਦੇ ਆ ਜਾਂ ਮੋਦੀ ਸਰਕਾਰ ਦੇ ਜਾਂ ਅਕਾਲੀਆਂ ਦੇ, ਹਾਂਜੀ, ਇਹ ਲੋਕ ਕਹਿ ਰਹੇ ਆ। ਹੁਣ ਮੁੱਦਾ ਇਹ ਆ, ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਆ ਆਉਣ ਵਾਲੀਆਂ, ਤੁਹਾਨੂੰ ਪਤਾ ਆਮ ਸਰਕਾਰ ਤੇ ਆਪਣੇ ਆਹ ਗਾਂਧੀ ਉਹਨਾਂ ਦਾ ਹੋ ਗਿਆ ਆ ਜੀ। ਸੋ ਇਹਨਾਂ ਨੇ ਇਕੱਠਿਆਂ ਨੇ ਲੜਨੀਆਂ। ਮੈਂ ਅੱਜ ਤੁਹਾਨੂੰ ਲਿਖ ਕੇ ਦੇ ਸਕਦਾ ਆ, ਜਿੰਨੇ ਮਰਜ਼ੀ ਲੱਖਾਂ ਕਰੋੜਾਂ ਲੋਕ ਸੜਕਾਂ ਤੇ ਆ ਜਾਣ ਮਾਨ ਸਰਕਾਰ ਦੇ ਲਈ ਵੀ ਇਹ ਮਾੜੀ ਆ, ਇਹ ਐਦਾਂ ਆ, ਇਹ ਓਦਾਂ ਆ, ਇਹ ਬਾਈ ਦਸ ਤੋਂ ਜ਼ਿਆਦਾ ਥਾਵਾਂ ਤੇ ਜਿੱਤੇ ਪਏ ਆ। ਮੈਂ ਤੁਹਾਨੂੰ ਲਿਖ ਕੇ ਦੇ ਸਕਦਾ, ਜੇ ਆਮ ਸਰਕਾਰ ਦਸ ਤੋਂ ਜ਼ਿਆਦਾ ਲੋਕ ਸਭਾ 'ਚ ਨਾ ਜਿੱਤੀ, ਹਾਂਜੀ, ਮੇਰੇ ਲਾਹਨਤ ਆ, ਮੈਂ ਕਹਿੰਦਾ ਮੇਰੇ ਅੜਦੂ ਲਾਹਨਤ ਆ ਮੇਰੇ, ਠੀਕ ਹੈ ਨਾ। ਮੈਂ ਇਹਨਾਂ ਦਾ ਉਹ ਨਹੀਂ ਕੋਈ, ਤੁਹਾਨੂੰ ਵੀ ਪਤਾ ਆ, ਆਮ ਸਰਕਾਰ ਦੀਆਂ ਭੇਡਾਂ ਦੀ ਮੈਂ ਕਰਾ ਕੇ ਰੱਖਦਾ ਆ, ਠੀਕ ਆ। ਪਰ ਗੱਲ ਤਾਂ ਉਹੀ ਆ, ਹੁਣ ਲੱਖਾਂ ਲੋਕ ਰੋਡ ਤੇ ਆ, ਸੜਕਾਂ ਤੇ ਆ, ਨਹੀਂ ਚੰਗਾ ਸਮਝਦੇ ਸਰਕਾਰ ਨੂੰ, ਫਿਰ ਵੋਟਾਂ ਇਹਨਾਂ ਨੂੰ ਕੀ ਪਾਉਣੀਆਂ ਲੋਕ ਸਭਾ 'ਚ? ਅਕਾਲੀਆਂ ਨੂੰ ਉਦਾਂ ਵੋਟ ਨਹੀਂ ਪੈਣੀ, ਮੋਦੀ ਨੂੰ ਉਦਾਂ ਨਹੀਂ ਪੈਣੀ, ਫਿਰ ਵੋਟ ਪੈਣੀ ਕਿਹਨੂੰ ਆ? ਗਾਂਧੀਆਂ ਨੂੰ ਤੇ ਜਾਂ ਆਮ ਸਰਕਾਰ ਨੂੰ। ਇਹਨਾਂ ਦੋਨਾਂ ਨੇ ਇਕੱਠੇ ਹੋ ਗਏ ਆ, ਸੋ ਦਸ ਤੋਂ ਜ਼ਿਆਦਾ ਥਾਵਾਂ ਤੇ ਜਿੱਤੇ ਪਏ ਆ। ਹੁਣ ਫਿਰ ਉਹੀ ਗੱਲ ਆ, ਸੜਕਾਂ ਤੇ ਆਉਣ ਦਾ ਫਾਇਦਾ ਕੀ ਆ ਜੇ ਤੁਸੀਂ ਵੋਟਾਂ ਇਹਨਾਂ ਨੂੰ ਪਾਉਣੀਆਂ? ਮੈਨੂੰ ਤਾਂ ਯਾਰ ਲੋਕਾਂ ਦੀ ਨਹੀਂ ਸਮਝ ਆਉਂਦੀ, ਜਿਹਨੂੰ ਮਰਜ਼ੀ ਪੁੱਛ ਲਓ ਵੀ ਭਾਈ ਆਮ ਸਰਕਾਰ ਨੇ ਕੰਮ ਕੀਤੇ ਨਹੀਂ ਕੀਤੇ, ਕੁਛ ਨਹੀਂ ਕੀਤਾ, ਨਸ਼ਾ ਵਿਕਦਾ, ਪੁਲਿਸ ਮਾੜੀ ਆ, ਫਿਰ ਇਹਨਾਂ ਨੂੰ ਜਿਤਾਉਣਾ ਕਿਹਨੇ ਆ? ਯਾਰ ਮੈਨੂੰ ਵੀ ਸਮਝਾਓ ਵੀ ਕਿਹੜੇ ਲੋਕ ਆ ਕੇ ਇਹਨਾਂ ਨੂੰ ਜਿਤਾ ਜਾਂਦੇ ਆ? ਇਦਾਂ ਹੀ ਪਿਛਲੇ ਸਮਿਆਂ 'ਚ ਹੋਇਆ ਵੀ ਇਹ ਸਰਕਾਰਾਂ ਮਾੜੀਆਂ, ਇਦਾਂ ਉਦਾਂ, ਜਿਤਾਉਂਦਾ ਕੌਣ ਆ? ਮੈਂ ਤੁਹਾਨੂੰ ਅੱਜ ਲਿਖ ਕੇ ਦੇ ਸਕਦਾ, ਦਸ ਤੋਂ ਜ਼ਿਆਦਾ ਥਾਵਾਂ ਤੇ ਜਿੱਤੇ ਪਏ ਲੋਕ ਸਭਾ 'ਚ।
ਤਿੰਨ ਥਾਵਾਂ ਤੇ ਕਿਤੇ ਅਕਾਲੀ ਜਾਂ ਮੋਦੀ ਜਿੱਤ ਜੂਗਾ, ਮੋਦੀ ਇੱਧਰੋਂ ਜਿੱਧਰ ਆਪਣਾ ਹਿੰਦੂ ਭਾਈਚਾਰਾ ਮੋਦੀ ਉੱਥੋਂ ਜਿੱਤ ਜੂ ਤੇ ਅਕਾਲੀ ਉੱਥੋਂ ਜਿੱਤ ਜੂਗੇ ਜਿੱਥੇ ਜੇ ਇਹਨਾਂ ਦਾ ਮਾਇਆਵਤੀ ਨਾਲ ਉਹ ਹੋ ਗਿਆ। ਫਿਰ ਦਸ ਥਾਵਾਂ ਤੇ ਇਹਨਾਂ ਨੂੰ ਕਰੋੜਾਂ ਵੋਟਾਂ ਪਾਉਣੀਆਂ ਕਿਹਨੇ ਯਾਰ, ਜੇ ਇੰਨੇ ਹੀ ਮਾੜੇ ਆ? ਮੈਂ ਇਹ ਨਹੀਂ ਕਹਿ ਰਿਹਾ ਚੰਗੇ ਆ, ਇਹਨਾਂ ਦਾ ਮੈਂ ਪੱਖ ਨਹੀਂ ਪੂਰਦਾ। ਮੈਂ ਤੁਹਾਨੂੰ ਇਹ ਪੁੱਛ ਰਿਹਾ ਆ, ਸਾਰੇ ਇਹਨਾਂ ਨੂੰ ਮਾੜੇ ਕਹਿੰਦੇ ਆ ਵੀ ਨਸ਼ਾ ਹੋ ਰਿਹਾ ਆ, ਚੰਗੇ ਕੰਮ ਨਹੀਂ ਕੀਤੇ, ਇਹਨਾਂ ਦੀ ਪਤਨੀ ਮਾਂ ਨੂੰ ਇੰਨੀ ਪੁਲਿਸ ਕਿਉਂ ਦਿੱਤੀ ਆ, ਖਰਚੇ ਆ, ਹਾਂਜੀ ਸਾਡੇ ਪੰਜਾਬੀਆਂ ਦੇ ਪੈਸੇ ਤੇ ਕੀ ਕੀ ਕਰ ਰਹੇ ਆ, ਦਿੱਲੀ ਦਾ ਮੁੱਖ ਮੰਤਰੀ ਨਜ਼ਾਰੇ ਲੈਂਦਾ ਹੋਰਾਂ ਰਾਜਾਂ 'ਚ ਸਾਡੇ ਪੈਸਿਆਂ ਤੇ। ਜਾਂ ਤਾਂ ਫਿਰ ਜਿਤਾਇਓ ਨਾ ਯਾਰ, ਇੱਕ ਪਾਸੇ ਰਹੋ ਨਾ, ਫਿਰ ਲੋਕ ਫਿਰ ਗੱਲ ਤਾਂ ਉਹੀ ਆ, ਫਿਰ ਇੱਕ ਪਾਸੇ ਰਹੋ ਯਾਰ। ਹੁਣ ਤੁਸੀਂ ਕਹਿਣਾ ਵੀ ਭਾਈ ਨਹੀਂ ਨਹੀਂ ਜਿੱਤਣਾ, ਜਿੱਤਣਾ ਆ। ਮੇਰੀ ਵੀਡੀਓ ਸਾਂਭ ਕੇ ਰੱਖ ਲਿਓ, ਜਦ ਤੱਕ ਲੋਕ ਸਭਾ ਦੀਆਂ ਚੋਣਾਂ ਨਹੀਂ ਆਉਂਦੀਆਂ ਜਾਂ ਨਤੀਜੇ ਨਹੀਂ ਆਉਂਦੇ, ਮੈਂ ਇਹੀ ਰੌਲਾ ਪਾਈ ਜਾਣਾ। ਇੱਕ ਮੋਦੀ ਆ ਰਿਹਾ ਇੰਡੀਆ 'ਚ ਫੇਰ ਤੋਂ ਦੁਬਾਰਾ, ਇੱਕ ਇਹ ਦਸ ਤੋਂ ਜ਼ਿਆਦਾ ਥਾਵਾਂ ਤੇ ਜਿੱਤ ਰਹੇ ਆ। ਚਲੋ ਮੋਦੀ ਤਾਂ ਆਉਣਾ ਹੀ ਆਉਣਾ, ਅੰਧ ਭਗਤ, ਉਹ ਤਾਂ ਗੱਲ ਵੱਖਰੀ ਆ। ਫਿਰ ਇਹਨਾਂ ਨੂੰ ਕਿਹਨੇ ਵੋਟਾਂ ਪਾਉਣੀਆਂ ਆ, ਦੱਸੋ ਫਿਰ। ਹੁਣ ਤੁਸੀਂ ਬਾਈ ਜੀ ਦੱਸਣਾ ਆ, ਲੱਖਾ ਤੇ ਭਾਨਾ ਸਹੀ ਇਨਸਾਨ ਆ? ਗੱਲ ਉਹੀ ਆ। ਇੱਕ ਹੋਰ ਮੁੱਦਾ ਸੱਚ, ਮੇਰਾ ਕੰਮ ਆ ਲੋਕਾਂ ਤੱਕ ਜਾਗਰੂਕਤਾ ਲਿਆਉਣ। ਹੁਣ ਹੁਣ ਇੱਕ ਹੋਰ ਮੁੱਦਾ, ਜਿੱਦਾਂ ਇਹ ਬਾਈ ਮਾਨ ਜਾਂਦਾ ਸੀ ਲੋਕਾਂ 'ਚ, ਮੈਂ ਤੁਹਾਡਾ ਹੀ ਆ, ਤੁਹਾਡਾ ਹੀ ਆ, ਹਾਂਜੀ, ਕੋਈ ਪੁਲਿਸ ਨਹੀਂ ਸੀ ਹੁੰਦੀ, ਉਦਾਂ ਹੀ ਚਲਾ ਜਾਂਦਾ ਸੀ। ਇਦਾਂ ਹੀ ਹੁਣ ਬਾਈ ਭਾਨਾ ਤੇ ਲੱਖਾ ਲੋਕਾਂ 'ਚ ਜਾਂਦੇ ਆ। ਹੁਣ ਲੋਕਾਂ ਦੇ ਦਿਲ 'ਚ ਇਹ ਆ ਵੀ ਕੱਲ ਨੂੰ ਇਹ ਮਸ਼ਹੂਰ ਹੋ ਕੇ ਚੋਣਾਂ 'ਚ ਜਿੱਤ ਕੇ ਇਹ ਵੀ ਇਹਦੇ ਵਰਗੇ ਹੋ ਜੂਗੇ, ਹਨਾ। ਹੁਣ ਯਾਰ ਫਿਰ ਆਪਾਂ ਯਾਰ ਜਿਤਾਈਏ ਕਿਹਨੂੰ, ਕਿਹਦੇ ਨਾਲ ਆਪਾਂ ਯਾਰ ਕਰੀਏ? ਸਾਨਾ ਤਾਂ ਧੋਖਾ ਹੀ ਹੋਈ ਜਾਂਦਾ ਪੰਜਾਬੀਆਂ ਨਾਲ। ਗੱਲ ਵੀ ਸਹੀ ਆ, ਜਿਹੜੇ ਤਰਕ ਤਰਕ ਕਰਨਾ ਚਾਹੀਦਾ, ਕਦੇ ਕਿਸੇ ਦੀ ਭੇਟ ਨਾ ਹੋਵੋ, ਤਰਕ ਕਰਨਾ ਚਾਹੀਦਾ। ਹੁਣ ਕੌਣ ਕਹੂਗਾ ਵੀ ਲੱਖਾ ਤੇ ਭਾਨਾ ਚੋਣਾਂ 'ਚ ਨਹੀਂ ਲੜਦੇ? ਲੜਨੀਆਂ ਚਾਹੀਦੀਆਂ ਜੇ ਮੈਨੂੰ ਪੁੱਛੇ, ਜਿੱਤਣੇ ਵੀ ਚਾਹੀਦੇ ਮੈਂ ਕਹਿੰਦਾ, ਪਰ ਜਿੱਤ ਕੇ ਇਹਨਾਂ ਵਰਗੇ ਇਹ ਨਹੀਂ ਹੋਊਗੇ, ਉਹ ਕੌਣ ਕਹਿੰਦਾ ਆ? ਸਮਝੇ ਨਾ ਮੈਂ ਕੀ ਕਹਿਣਾ ਚਾਹੁੰਦਾ? ਵੀ ਇਹਨਾਂ ਦੇ ਸੁਭਾਅ 'ਚ ਨਹੀਂ ਉਹ ਚੇਂਜ ਆਈ ਕਿ ਜਿੱਦਾਂ ਲੋਕਾਂ ਲਈ ਹੁਣੇ ਲੜਦੇ ਆ ਫੇਰ ਲੜੂਗੇ। ਕੌਣ ਦੱਸੂਗਾ ਵੀ ਭਾਈ ਇਹ ਇਹਨਾਂ ਵਰਗੇ ਨਹੀਂ ਹੁੰਦੇ? ਇਹ ਚੱਕਰ ਆ, ਕਾਫੀ ਗੱਲਾਂ ਆ। ਸੋ ਹੁਣ ਤੁਸੀਂ ਦੱਸਿਓ ਜੋ ਕੁਝ ਹੋ ਰਿਹਾ ਹੈ ਯਾਰ, ਲਾਈਕ ਜੋ ਕੁਝ ਹੋ ਰਿਹਾ ਇਸ ਵੇਲੇ ਭਾਨੇ ਦਾ, ਲੱਖੇ ਦਾ ਜਾਂ ਹੋਰ, ਇਹ ਐਵੇਂ ਨਹੀਂ ਹੋ ਰਿਹਾ ਵੀ ਉਦਾਂ ਹੀ ਹੋ ਰਿਹਾ ਆ। ਇਹ ਕਾਫੀ ਵੱਡੀਆਂ ਗੱਲਾਂ ਇਹਦੇ ਪਿੱਛੇ, ਸਮਝੇ ਨਾ? ਸੋ ਤੁਸੀਂ ਜਿਹਦੀ ਵੀ, ਤੁਸੀਂ ਭਾਵੇਂ ਆਮ ਸਰਕਾਰ ਨਾਲ ਆ, ਭਾਵੇਂ ਭਾਨੇ ਨਾਲ ਆ, ਤੁਹਾਡੀ ਆਪਣੀ ਸੋਚ ਆ, ਠੀਕ ਆ ਨਾ? ਹੁਣ ਮੇਰੇ ਵਰਗੇ ਇਨਸਾਨ ਨੇ ਤਾਂ ਦੋਨਾਂ ਪੱਖਾਂ ਦਾ ਨਹੀਂ ਹੋ ਕੇ ਮੈਂ ਤਾਂ ਤੁਹਾਨੂੰ ਪੁੱਛਣਾ ਵੀ ਤੁਸੀਂ ਕੀ ਸੋਚਦੇ ਆ। ਹੁਣ ਦੱਸਿਓ ਵੀਰ ਮੇਰਿਓ, ਤੁਸੀਂ ਲੱਖੇ ਤੇ ਜਿਹੜੇ ਬਾਈ ਸਿੱਧੂ ਦੇ ਸਮਰਥਕ, ਉਹ ਤਾਂ ਲੱਖੇ ਨਾਲ ਹੈ ਨਹੀਂਗੇ, ਅੰਮ੍ਰਿਤਪਾਲ ਵਾਲੇ ਵੀ ਹੈ ਨਹੀਂਗੇ, ਸਿੱਧੀ ਮੈਂ ਤੁਹਾਨੂੰ ਦੱਸਾਂ, ਉਹੀ ਭਾਨੇ ਨਾਲ ਵੀ ਹੈ ਨਹੀਂਗੇ, ਠੀਕ ਹੈ, ਅੰਮ੍ਰਿਤਪਾਲ ਵਾਲੇ ਵੀਰ ਭਰਾ ਜਿਹੜੇ ਅੰਮ੍ਰਿਤਪਾਲ ਦੇ ਨਾਲ ਆ। ਸੋ ਤੁਸੀਂ ਦੱਸਿਓ ਕਮੈਂਟਾਂ 'ਚ। ਸੋ ਤੁਸੀਂ ਬਾਈ ਜੀ ਲੱਖੇ ਭਾਨੇ ਦੇ ਨਾਲ ਆ, ਜੈਸ ਜੈਸ ਲਿਖਿਓ ਵੱਧੋ ਵੱਧ, ਤੇ ਆਮ ਸਰਕਾਰ ਦੇ ਬਾਰੇ ਵੀ ਤੁਸੀਂ ਦੱਸਿਓ। ਇਹ ਵੀਡੀਓ ਵੱਧੋ ਵੱਧ ਸ਼ੇਅਰ ਕਰਿਓ, ਸਾਰੇ ਪੰਜਾਬੀਆਂ ਦੇ ਫੋਨ 'ਚ ਜਾਣੀ ਚਾਹੀਦੀ ਆ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।